ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਜਾਣਕਾਰੀ ਲੈ ਰਹੇ ਸੀ ਲੰਪੀ ਸਕਿਨ ਬਿਮਾਰੀ ਬਾਰੇ। ਲੰਪੀ ਸਕਿਨ ਬਿਮਾਰੀ ਬਹੁਤ ਹੀ ਤੇਜ਼ੀ ਨਾਲ ਫੈਲ ਰਹੀ ਹੈ ਅਤੇ ਇਸ ਦੇ ਲੱਛਣ ਕੁਝ ਸਟੇਟਾਂ ਦੇ ਵਿੱਚ ਪਾਏ ਗਏ ਹਨ, ਜਿਵੇਂ ਕਿ ਰਾਜਸਥਾਨ ਦੇ ਜ਼ਿਲ੍ਹੇ ਗੰਗਾਨਗਰ ਵਿੱਚ, ਹਰਿਆਣੇ ਦੇ ਜ਼ਿਲ੍ਹੇ ਸਿਰਸੇ ਵਿੱਚ ਔਰ ਪੰਜਾਬ ਦੇ ਜ਼ਿਲ੍ਹੇ ਮੁਕਤਸਰ ਵਿੱਚ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪਸ਼ੂ ਇਸ ਬਿਮਾਰੀ ਦੇ ਸ਼ਿਕਾਰ ਨਾ ਹੋਣ, ਤਾਂ ਤੁਸੀਂ ਡਾਕਟਰ B S K ਦੇ ਇਹ ਦੋਨੋਂ ਪ੍ਰੋਡਕਟ ਉਹਨਾਂ ਨੂੰ ਪਹਿਲਾਂ ਹੀ ਦੇਣਾ ਸਟਾਰਟ ਕਰ ਦੇਵੋ, ਡਾਕਟਰ B S K ਇਲੈਕਟ੍ਰੋਵੈਟ ਅਠਾਰਾਂ ਤੇ ਡਾਕਟਰ B S K ਇਲੈਕਟ੍ਰੋਵੈਟ ਵੀਹ ਨੰਬਰ। ਜੋ ਪਸ਼ੂ ਆਲਰੇਡੀ ਇਸ ਬਿਮਾਰੀ ਦਾ ਸ਼ਿਕਾਰ ਹਨ, ਉਹਨਾਂ ਨੂੰ ਤੁਸੀਂ ਅਠਾਰਾਂ ਤੇ ਵੀਹ ਨੰਬਰ ਦੇਣੀ ਹੈ। ਲੰਪੀ ਸਕਿਨ ਦੇ ਨਾਲ ਨਾਲ ਜੇਕਰ ਤੁਹਾਡੇ ਪਸ਼ੂ ਨੂੰ ਬੁਖਾਰ ਹੁੰਦਾ ਤਾਂ ਤੁਸੀਂ ਡਾਕਟਰ B S K ਇਲੈਕਟ੍ਰੋਵੈਟ ਪੰਜ ਨੰਬਰ ਦੋਗੇ। ਇਸ ਬਿਮਾਰੀ ਦੇ ਨਾਲ ਲੰਪੀ ਸਕਿਨ ਹੈ ਜਾਂ ਬੁਖਾਰ ਹੈ, ਕਈ ਵਾਰ ਪਸ਼ੂ ਖਾਣਾ ਪੀਣਾ ਛੱਡ ਦਿੰਦੇ ਹਨ, ਉਹਨਾਂ ਨੂੰ ਭੁੱਖ ਨਹੀਂ ਲੱਗਦੀ, ਭੁੱਖ ਦੀ ਸਮੱਸਿਆ ਹੋ ਜਾਂਦੀ ਹੈ, ਤਾਂ ਤੁਸੀਂ ਡਾਕਟਰ B S K ਦਾ ਇਲੈਕਟ੍ਰੋਵੈਟ ਛੇ ਨੰਬਰ ਦੋਗੇ। ਡਾਕਟਰ B S K ਦਾ ਇਲੈਕਟ੍ਰੋਵੈਟ ਛੇ ਨੰਬਰ ਬਹੁਤ ਹੀ ਵਧੀਆ ਪ੍ਰੋਡਕਟ ਹੈ। ਇਹ ਪ੍ਰੋਡਕਟ ਲੀਵਰ ਤੇ ਜਾ ਕੇ ਕੰਮ ਕਰਦਾ ਹੈ, ਕਿਉਂਕਿ ਅਕਸਰ ਲੀਵਰ ਦੇ ਵਿੱਚ ਇਨਫੈਕਸ਼ਨ ਹੁੰਦੀ ਹੈ। ਲੀਵਰ ਦੀ ਇਨਫੈਕਸ਼ਨ ਦੇ ਨਾਲ ਹੀ ਹਰ ਬਿਮਾਰੀ ਫੈਲਦੀ ਹੈ। ਅਗਰ ਤੁਸੀਂ ਬਿਨਾਂ ਕਿਸੇ ਬਿਮਾਰੀ ਤੋਂ ਵੀ ਆਪਣੇ ਪਸ਼ੂ ਨੂੰ ਸਿਹਤਮੰਦ ਬਣਾਉਣਾ ਚਾਹੁੰਦੇ ਹੋ ਕਿ ਤੁਹਾਡਾ ਪਸ਼ੂ ਸਹੀ ਟਾਈਮ ਤੇ ਆਪਣੀ ਸਹੀ ਖੁਰਾਕ ਲਵੇ, ਉਸਦੀ ਸਿਹਤ ਸਹੀ ਰਹੇ, ਉਸਦੀ ਉਹਨੂੰ ਕੋਈ ਲੀਵਰ ਇਨਫੈਕਸ਼ਨ ਨਾ ਹੋਵੇ, ਤਾਂ ਤੁਸੀਂ ਇਸ ਪ੍ਰੋਡਕਟ ਨੂੰ, ਇਸ ਛੇ ਨੰਬਰ ਪ੍ਰੋਡਕਟ ਨੂੰ ਤੁਸੀਂ ਹਫਤੇ ਦੇ ਵਿੱਚ ਪਸ਼ੂ ਨੂੰ ਦੋ ਵਾਰ ਦੇ ਸਕਦੇ ਹੋ। ਵੀਹ ਵੀਹ ਐਮ ਐਲ ਸਵੇਰੇ ਸ਼ਾਮ ਦੇਣਾ ਹੈ। ਡਾਕਟਰ B S K ਦੇ ਸਾਰੇ ਪ੍ਰੋਡਕਟ ਤੁਹਾਡੇ ਨੇੜਲੇ ਮੈਡੀਕਲ ਸਟੋਰਾਂ ਤੇ ਉਪਲਬਧ ਹਨ। ਅਗਰ ਤੁਹਾਨੂੰ ਕੋਈ ਮੈਡੀਸਿਨ ਦੀ ਜਾਣਕਾਰੀ ਲੈਣੀ ਹੋਵੇ, ਅਗਰ ਕੋਈ ਪ੍ਰੋਡਕਟ ਨਹੀਂ ਮਿਲ ਰਿਹਾ, ਤਾਂ ਤੁਸੀਂ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਦੇ ਉੱਤੇ ਸੰਪਰਕ ਕਰੋ ਔਰ ਅਠਾਰਾਂ ਤੇ ਵੀਹ ਨੂੰ ਆਪਣੇ ਪਸ਼ੂਆਂ ਨੂੰ ਬਚਾਉਣ ਵਾਸਤੇ ਜਲਦੀ ਤੋਂ ਜਲਦੀ ਦੇਣਾ ਸ਼ੁਰੂ ਕਰੋ। ਧੰਨਵਾਦ।